ਅੱਜ ਆਪਾਂ ਪਹੁੰਚ ਚੁੱਕੇ ਹਾਂ ਖਨੋਰੀ ਬਾਡਰ ਤੇ ਤੇ ਤੁਹਾਨੂੰ ਦਿਖਾਉਣੇ ਆ ਇੱਥੋਂ ਦਾ ਸਾਰਾ ਮਾਹੌਲ ਆਸੇ-ਪਾਸੇ ਦਾ ਕੀ ਹੈ ਤੇ ਜਿਹੜੀ ਕਿ ਅੱਜ ਤਾਰ ਲਾ ਦਿੱਤੀ ਗਈ ਹੈ ਪਰਲੇ ਪਾਸੇ ਹਰਿਆਣਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਜਿਹੜੇ ਆਪਣੇ ਪੰਜਾਬ ਵਾਲੇ ਸਾਰੇ ਕਿਸਾਨ ਆ, ਉਹ ਸਾਰੇ ਆਪਣੇ ਵਾਲੀ ਸਾਈਡ ਤੇ ਖੜੇ ਆ ਤੇ ਅੱਜ ਮਾਹੌਲ ਇੱਥੇ ਕੁਛ ਸ਼ਾਂਤਮਈ ਆ। ਅਜੇ ਤੱਕ ਸਟੇਜ ਦੇ ਉੱਤੇ ਵੀ ਵਾਰਤਾਲਾਪ ਹੋ ਰਹੀ ਹੈ, ਭਾਨਾ ਸਿੱਧੂ ਬੋਲੀ ਜਾ ਰਿਹਾ ਹੈਗਾ ਤੇ ਤੁਹਾਨੂੰ ਦਿਖਾਉਣੇ ਆ ਪਰਲੇ ਪਾਸੇ ਹਰਿਆਣੇ ਵਾਲੇ ਜਿਹੜੀ ਪੁਲਿਸ ਹੈ ਜਾਂ ਫੋਰਸ ਆ, ਉਹਨਾਂ ਦੀ ਪੂਰੀ ਤਿਆਰੀ ਆ, ਵਾਟਰ ਕੈਨਨ ਲੱਗੇ ਹੋਏ ਆ ਨਾ ਤੇ ਪਰਲੀ ਸਾਈਡ ਤੇ ਖੜੇ ਹੋਏ ਆ। ਪਰ ਜਿਹੜੇ ਪੰਜਾਬ ਦੇ ਯੂਥ ਆ ਜਾਂ ਕਿਸਾਨ ਆ, ਉਹਨਾਂ ਨੂੰ ਅੱਜ ਰੋਕਿਆ ਗਿਆ ਇੱਥੇ ਤਾਰ ਲਾ ਕੇ ਔਰ ਉਰਲੇ ਪਾਸੇ ਰੋਕਿਆ ਗਿਆ ਕਿ ਜਿੰਨਾ ਚਿਰ ਕਿਸਾਨ ਆਗੂਆਂ ਦੀ ਕੋਈ ਕਾਲ ਨਹੀਂ ਆਉਂਦੀ, ਓਨਾ ਟਾਈਮ ਕੁਛ ਵੀ ਨਹੀਂ ਕੀਤਾ ਜਾਊਗਾ। ਅੱਜ ਇੱਥੇ ਮਾਹੌਲ ਸ਼ਾਂਤੀ ਦਾ ਤੇ ਤੁਹਾਨੂੰ ਅਗਲੀ ਗੱਲਬਾਤ ਤੁਹਾਨੂੰ ਦਿਖਾਉਣੇ ਆ ਤੇ ਕਿਸੇ ਨਾਲ ਗੱਲਬਾਤ ਵੀ ਤੁਹਾਡੀ ਗਾਂਹ ਇੱਥੇ ਜਿਹੜੇ ਕਿਸਾਨ ਆ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਜੁੜੇ ਰਹੋ, ਧੰਨਵਾਦ ਜੀ।
ਜਿੱਥੇ ਤੇਰੀ ਬੀਜੇਪੀ ਤੇ ਆਰਐਸਐਸ ਦੀ ਅਰਥੀ ਦੇ ਵਿੱਚ ਕਿੱਲ ਸਾਬਤ ਹੋਣਾ ਹੈ, ਉੱਥੇ ਪੰਜਾਬ ਦੇ ਸਮੁੱਚੇ ਕਿਸਾਨਾਂ ਦੇ ਵਿੱਚ ਇੱਕ ਜਾਗਰਤੀ ਲਿਆਊਗਾ ਕਿ ਪੰਜਾਬ ਜਿਹੜਾ ਹੈ ਉਹ ਅੱਜ ਸਮੁੱਚੇ ਭਾਰਤ ਦੀ ਅਗਵਾਈ ਕਰ ਰਿਹਾ। ਇਹ ਮੰਗਾਂ ਜਿਹੜੀਆਂ ਇਹ ਇਕੱਲੇ ਪੰਜਾਬ ਦੀਆਂ ਨਹੀਂ, ਐਮਐਸਪੀ, ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈ, ਉਹ ਇਕੱਲਾ ਪੰਜਾਬ ਦੀਆਂ ਫਸਲਾਂ ਤੇ ਨਹੀਂ ਮੰਗ ਰਹੇ। ਜਾਂ ਕਰਜ਼ਾ ਮਾਫੀ ਦੀ ਗੱਲ ਲੈ ਲਓ, ਜਿੰਨੀਆਂ 12-13 ਮੰਗਾਂ ਜਿਹੜੀਆਂ ਉਹ ਸਾਰੀਆਂ ਹੱਕੀ ਮੰਗਾਂ। ਤੇ ਮੈਂ ਇਹ ਇੱਕ ਵਧਾਈ ਵੀ ਦੇਵਾਂਗਾ ਇਹ ਜਥੇਬੰਦੀਆਂ, ਭਾਵੇਂ ਇਹ ਸਿੱਧੂ।
ਇਹ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੀ ਕਿ ਪੁਲਿਸ ਤੇ ਲਾਈ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ, ਵਾਟਰ ਕੈਨਨ ਤੁਸੀਂ ਦੇਖ ਰਹੇ ਹੋ ਲਾਏ ਗਏ ਆ ਤੇ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ।